ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਬਹੁਤ ਬਹੁਤ Bhaina Da Boutique ਤੇ ਤੇ ਨਵੀਂ ਕਲੈਕਸ਼ਨ ਦੇ ਵਿੱਚ। ਤੇ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋ, ਬਟ ਇਹਦੇ ਵਿੱਚ ਕੁਝ ਨਵੀਆਂ ਚੀਜ਼ਾਂ ਬਣ ਕੇ ਆਈਆਂ ਨੇ, ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨੀਆਂ ਨੇ। ਤੇ ਸਾਡੇ ਬੁਟੀਕ ਦੇ ਹੁਣ ਤੱਕ ਤੋਂ ਜਿਹੜੇ ਕਾਫੀ ਜ਼ਿਆਦਾ ਸੂਟ ਆਪਾਂ ਸੇਲ ਕਰ ਚੁੱਕੇ ਹਾਂ, ਕੁਝ ਦੀ ਵੀਡੀਓ ਆਪਾਂ ਨੇ ਅਪਲੋਡ ਕੀਤੀ, ਕੁਝ ਦੀ ਵੀਡੀਓ ਅਪਲੋਡ ਨਹੀਂ ਕੀਤੀ, ਕਿਉਂਕਿ ਇੰਨੀ ਕੁ ਫਾਸਟ ਵਾਲੇ ਆਰਡਰ ਸੀ ਨਾ ਇਹ ਕਿ ਸਾਨੂੰ ਖੁਦ ਸਮਝ ਨਹੀਂ ਸੀ ਆ ਰਹੀ ਵੀ ਅਸੀਂ ਇਹ ਦਿਨ ਰਾਤ ਪੂਰਾ ਲਗਾ ਕੇ ਤੇ ਕਿੱਦਾਂ ਸਟਾਕ ਜਿਹੜਾ ਪੂਰਾ ਕਰ ਰਹੇ ਆ। ਤੇ ਕਾਫੀ ਜ਼ਿਆਦਾ ਡਿਮਾਂਡ ਹੈ ਹਜੇ ਵੀ ਇਹਨਾਂ ਸੂਟਾਂ ਦੀ। ਤੁਸੀਂ ਪਹਿਲਾਂ ਵੀ ਵੀਡੀਓ ਦੇਖੀ ਸੀ ਬਲੌਕ ਪ੍ਰਿੰਟ ਦੇ ਸੂਟ ਤੇ ਬਲੈਕ ਦੇ ਵਿੱਚ ਔਰ ਸਕਿਨ ਕਲਰ ਦੇ ਵਿੱਚ ਕਾਫੀ ਜ਼ਿਆਦਾ ਡਿਮਾਂਡ ਹੈ ਜੀ ਉਹਨਾਂ ਸੂਟਾਂ ਦੀ। ਤੇ ਬੜੀ ਖੁਸ਼ੀ ਹੁੰਦੀ ਜਦੋਂ ਕਸਟਮਰ ਨੂੰ ਇਹ ਚੀਜ਼ਾਂ ਪਸੰਦ ਆਉਂਦੀਆਂ, ਜਦੋਂ ਆਪਾਂ ਕੁਝ ਪਰਸਨਲੀ ਤਿਆਰ ਕਰਦੇ ਆ ਤਾਂ ਜਦੋਂ ਦੁਬਾਰਾ ਰਿਪੀਟ ਕਰਦੇ ਨੇ ਉਹਨਾਂ ਚੀਜ਼ਾਂ ਨੂੰ ਕਿ ਮੈਮ ਸਾਨੂੰ ਇੱਕ ਦੀ ਜਗ੍ਹਾ ਤੇ ਸਾਨੂੰ ਹੁਣ ਚਾਰ ਸੂਟ ਚਾਹੀਦੇ ਨੇ, ਚਾਰ ਦੀ ਜਗ੍ਹਾ ਸਾਨੂੰ ਅੱਠ ਪੀਸ ਚਾਹੀਦੇ ਨੇ, ਵੀ ਸਾਡੇ ਘਰ ਦੇ ਵਿੱਚ ਇੱਕ ਪੀਸ ਗਿਆ ਸੀ ਤੇ ਸਾਡੇ ਅੱਗੇ ਗਾਹਾਂ ਭਾਬੀ ਨੂੰ, ਨਨਾਣ ਨੂੰ, ਸਾਰਿਆਂ ਨੂੰ ਪਸੰਦ ਆ ਗਿਆ ਤਾਂ ਉਹਨਾਂ ਨੇ ਦੁਬਾਰਾ ਸਾਰਿਆਂ ਨੇ ਮੰਗਵਾਏ ਨੇ ਵੀ ਸਾਨੂੰ ਸੇਮ ਪੀਸ ਹੀ ਚਾਹੀਦੇ ਨੇ। ਤੇ ਅਸੀਂ ਫੇਰ ਇਹ ਵਾਲੇ ਸੂਟ ਰੈਡੀ ਕੀਤੇ ਨੇ ਤੇ ਅੱਜ ਫੇਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਤੇ ਤੁਹਾਨੂੰ ਇਹ ਨਾ ਲੱਗੇ ਵੀ ਹਾਂ ਵੈਸੇ ਹੀ ਕਹਿ ਰਹੇ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਵੀ ਆਪਾਂ ਇਹਨਾਂ ਸੂਟਾਂ ਦੀ ਵੀਡੀਓ ਪਾਈ ਸੀ ਜੀ। ਅਗਰ ਚੈਨਲ ਤੇ ਤੁਸੀਂ ਫਸਟ ਟਾਈਮ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਬਾਕੀ ਤੁਸੀਂ ਬਲੌਕ ਪ੍ਰਿੰਟ ਆਪਣੀ ਪਸੰਦ ਦੇ ਵੀ ਬਣਾ ਸਕਦੇ ਹੋ। ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੈ ਨਾ, ਤੁਸੀਂ ਕੋਈ ਆਪਣੇ ਦਿਮਾਗ 'ਚ ਸੋਚਿਆ ਵੀ ਅਸੀਂ ਇਦਾਂ ਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹਾਂ ਬਲੌਕ ਪ੍ਰਿੰਟ ਦੇ ਉੱਪਰ, ਤੇ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਜੀ, ਸ਼ਰਟ ਬਣੀ ਹੋਈ ਹੈ, ਇਸ ਤਰੀਕੇ ਨਾਲ ਫਰੰਟ ਬਣਿਆ ਹੋਇਆ ਇਹਦਾ ਔਰ ਇਸ ਤਰੀਕੇ ਨਾਲ ਹੀ ਬੈਕ ਬਣੀ ਹੋਈ ਹੈ। ਤੇ ਕੁਝ ਭੈਣਾਂ ਨੇ ਜਿਹੜਾ ਆਪਣੇ ਕੀ ਬਾਟਮ ਤੇ ਵਰਕ ਜਿਹੜਾ ਨਹੀਂ ਕਰਵਾਇਆ, ਕੁਝ ਨੇ ਬਾਟਮ ਤੇ ਵਰਕ ਕਰਵਾਇਆ, ਜਿਵੇਂ ਸਾਡਾ ਡਿਜ਼ਾਈਨ ਸੀ ਉਹਨਾਂ ਨੇ ਸੇਮ ਬਣਵਾਇਆ। ਕੁਝ ਭੈਣਾਂ ਜਿਵੇਂ ਲਾਈਕ ਨਹੀਂ ਕਰਦੀਆਂ ਕਿ ਅਸੀਂ ਬਾਟਮ ਤੇ ਜਿਹੜਾ ਕੰਮ ਨਹੀਂ ਲਾਈਕ ਕਰਦੇ, ਤਾਂ ਉਹਨਾਂ ਨੇ ਬਾਟਮ ਤੇ ਜਿਹੜਾ ਸਕਿਪ ਕਰਵਾ ਦਿੱਤਾ। ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਾਂ ਬਣਾਇਆ ਨੈਚੁਰਲ ਕਰੇਪ ਦੇ ਉੱਪਰ, ਬਲੈਕ ਕਲਰ ਦੇ ਉੱਪਰ। ਬਲੈਕ ਕਲਰ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਹੈ ਜੀ। ਤੇ ਨਾਲ ਰਹੇਗਾ ਜੀ ਦੁਪੱਟਾ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਫੋਰ ਸਾਈਡ ਦੁਪੱਟਾ ਸਾਰਾ ਬਣਿਆ ਹੋਇਆ ਔਰ ਜਿਵੇਂ ਸ਼ਰਟ ਦੇ ਵਿੱਚ ਫਲਾਵਰ ਨੇ, ਉਸੇ ਤਰੀਕੇ ਨਾਲ ਹੀ ਦੁਪੱਟੇ ਦੇ ਵਿੱਚ ਫਲਾਵਰ ਬਣੇ ਹੋਏ ਨੇ। ਤੇ ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਦੇ ਵਿੱਚ ਅੱਜ ਸਾਡੇ ਕੋਲ ਕਾਫੀ ਸੂਟ ਬਣ ਕੇ ਆਏ ਨੇ, ਤੁਸੀਂ ਦੇਖ ਸਕਦੇ ਹੋ। ਇਹ ਸਾਰੇ ਬਲੈਕ ਬਲੈਕ ਦੇ ਵਿੱਚ ਹੀ ਨੇ ਜੀ ਸਾਰੇ ਪ੍ਰਿੰਟ ਤੇ ਬਹੁਤ ਸਾਰੇ ਪੀਸ ਬਣੇ ਨੇ। ਬੜੀ ਖੁਸ਼ੀ ਹੁੰਦੀ ਜਦੋਂ ਕਸਟਮਰ ਨੂੰ ਪਸੰਦ ਆਉਂਦਾ ਹਨਾ। ਤੇ ਸਾਡੇ ਬੁਟੀਕ ਦੀ ਹੁਣ ਤੱਕ ਦੀ ਜਿਹੜੀ ਵੱਧ ਸੇਲ ਰਹੀ, ਉਹ ਬਲੌਕ ਪ੍ਰਿੰਟ ਦੀ ਰਹੀ ਹੈ ਔਰ ਹੈਂਡ ਵਰਕ ਦੀ ਰਹੀ ਹੈ। ਜਿਹੜੀ ਆਪਾਂ ਪਹਿਲਾਂ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚ ਕਾਫੀ ਸਾਰੇ ਸੂਟ ਹੈਂਡ ਵਰਕ ਦੇ ਸੀ ਤੇ ਹੁਣ ਤੱਕ ਉਹਨਾਂ ਦੇ ਆਰਡਰ ਜਿਹੜੇ ਨੇ ਸਾਡੇ ਕੋਲ ਪੂਰੇ ਨਹੀਂ ਹੋ ਰਹੇ, ਇੰਨਾ ਕੁ ਜ਼ਿਆਦਾ ਜਿਹੜਾ ਕੰਮ ਚੱਲ ਰਿਹਾ ਉਹਨਾਂ ਦਾ। ਤੇ ਲਓ ਜੀ, ਤੁਹਾਨੂੰ ਹੁਣ ਅਗਲਾ ਪੀਸ ਦਿਖਾਉਂਦੇ ਆ। ਤੁਸੀਂ ਦੇਖ ਸਕਦੇ ਹੋ ਬਲੈਕ ਦੇ ਵਿੱਚ ਇੰਨੇ ਕੁ ਪੀਸ ਨੇ, ਸਾਨੂੰ ਖੁਦ ਨਹੀਂ ਸਮਝ ਆਏਗੀ ਵੀ ਕਿੰਨੇ ਕੁ ਆਰਡਰ ਨੇ ਬਲੈਕ ਦੇ ਵਿੱਚ। ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਲੈਕ ਦੇ ਵਿੱਚ ਹੀ ਇਹ ਸੇਮ ਪ੍ਰਿੰਟ ਹੈ ਜੀ ਤੇ ਸੇਮ ਡਿਜ਼ਾਈਨ ਹੈ, ਸੇਮ ਹੀ ਕਲਰ ਹੈ, ਸੇਮ ਹੀ ਡਿਜ਼ਾਈਨ ਹੈ। ਤੇ ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਦੱਸ ਦੇਣਾ ਚਾਹੁੰਦੀ ਹਾਂ ਜੀ, ਜਿਨ੍ਹਾਂ ਨੇ ਇਹ ਬਲੈਕ ਸੂਟ ਜਾਂ ਬਲੌਕ ਪ੍ਰਿੰਟ ਵਾਲੇ ਸੂਟ ਸਾਡੇ ਕੋਲ ਲਏ ਨੇ ਨਾ, ਤੇ ਪਲੀਜ਼ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਤੁਸੀਂ ਇੱਕ ਵਾਰ ਇਹਨਾਂ ਨੂੰ ਡਰਾਈ ਕਲੀਨ ਹੀ ਕਰਵਾਉਣਾ, ਫਸਟ ਟਾਈਮ ਡਰਾਈ ਕਲੀਨ ਕਰਵਾਉਣਾ। ਉਸ ਤੋਂ ਬਾਅਦ ਤੁਸੀਂ ਈਜ਼ੀਲੀ ਘਰ ਇਹਨਾਂ ਨੂੰ ਵਾਸ਼ ਕਰ ਸਕਦੇ ਹੋ, ਈਜ਼ੀ ਵਾਸ਼ ਕਰ ਸਕਦੇ ਹੋ, ਸ਼ੈਂਪੂ ਵਾਸ਼ ਕਰ ਸਕਦੇ ਹੋ, ਹਨਾ। ਤੇ ਦੂਸਰੀ ਗੱਲ ਇਹ ਹੈ ਕਿ ਜਦੋਂ ਵੀ ਇਹਨਾਂ ਨੂੰ ਤੁਸੀਂ ਪ੍ਰੈਸ ਕਰਨਾ ਜੀ, ਉਲਟੀ ਸਾਈਡ ਤੋਂ ਕੋਸ਼ਿਸ਼ ਕਰਿਓ ਪ੍ਰੈਸ ਕਰਿਓ। ਵੈਸੇ ਤਾਂ ਮੈਂ ਸਿੱਧੀ ਸਾਈਡ ਤੋਂ ਵੀ ਪ੍ਰੈਸ ਕੀਤੀ, ਇਦਾਂ ਦੀ ਕੋਈ ਵੀ ਤਾਂ ਸਾਨੂੰ ਕੋਈ ਵੀ ਕੰਪਲੇਨ ਨਹੀਂ ਆਈ ਹੈਗੀ ਜਿਹਦੇ ਵਿੱਚ ਸਾਨੂੰ ਲੱਗਿਆ ਵੀ ਸਾਡਾ ਸੂਟ ਜਿਹੜਾ ਖਰਾਬ ਹੋ ਰਿਹਾ। ਨਹੀਂ, ਅਸੀਂ ਇਹਨੂੰ ਸਿੱਧੀ ਸਾਈਡ ਤੋਂ ਵੀ ਪ੍ਰੈਸ ਕੀਤਾ, ਕੋਈ ਵੀ ਦਿੱਕਤ ਸਾਨੂੰ ਨਹੀਂ ਆਈ ਪੇਂਟ ਦੇ ਵਿੱਚ। ਤੁਸੀਂ ਕੋਸ਼ਿਸ਼ ਕਰਿਓ ਕਿ ਤੁਸੀਂ ਉਲਟੀ ਸਾਈਡ ਤੋਂ ਪ੍ਰੈਸ ਕਰਿਓ ਔਰ ਬਹੁਤ ਜ਼ਿਆਦਾ ਸੋਹਣਾ ਜਿਹੜਾ ਫੈਬਰਿਕ ਹੈ, ਜਦੋਂ ਪ੍ਰੈਸ ਹੁੰਦਾ ਬਹੁਤ ਜ਼ਿਆਦਾ ਸਾਫ ਸੁਥਰਾ ਔਰ ਸੌਫਟ ਹੋ ਜਾਂਦਾ ਜੀ। ਨੈਚੁਰਲ ਕਰੇਪ ਦੇ ਉੱਪਰ ਆਪਾਂ ਨੇ ਇਹ ਵਾਲੇ ਸੂਟ ਜਿਹੜੇ ਰੈਡੀ ਕੀਤੇ ਨੇ ਜੀ। ਤੇ ਦੂਸਰਾ ਜਿਹੜਾ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਸਾਡਾ ਡਿਜ਼ਾਈਨ ਰਿਹਾ ਜੀ, ਉਹ ਇਹ ਵਾਲਾ ਰਿਹਾ। ਨੀਚੇ ਘੇਰੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਦੋਨੋਂ ਸਾਈਡ ਐਵੇਂ ਹੀ ਰਹੇਗਾ, ਬੈਕ ਵੀ ਰਹੇਗੀ ਔਰ ਫਰੰਟ ਵੀ ਰਹੇਗੀ। ਚੈੱਕ ਕਰ ਸਕਦੇ ਹੋ ਤੁਸੀਂ, ਇਸ ਤਰੀਕੇ ਨਾਲ ਬੈਕ ਤੇ ਰਹੇਗਾ ਔਰ ਇਸ ਤਰੀਕੇ ਨਾਲ ਫਰੰਟ ਦੇ ਉੱਪਰ ਰਹੇਗਾ। ਔਰ ਨਾਲ ਹੀ ਰਹੇਗਾ ਜੀ ਬਾਟਮ, ਬਾਟਮ ਤੇ ਵੀ ਰਹੇਗਾ ਔਰ ਬਾਹਾਂ ਦੇ ਉੱਪਰ ਵੀ ਰਹੇਗਾ ਜੀ ਕੰਮ। ਕਲਰ ਬਹੁਤ ਹੀ ਜ਼ਿਆਦਾ ਪਿਆਰਾ ਜੀ, ਸਾਰਿਆਂ ਨੂੰ ਦੋਨੋਂ ਕਲਰ ਹੀ ਬਹੁਤ ਜ਼ਿਆਦਾ ਪਸੰਦ ਆਏ, ਬਲੈਕ ਵੀ ਔਰ ਸਕਿਨ ਵੀ। ਤੇ ਇਹਦੇ ਨਾਲ ਤੁਸੀਂ ਦੁਪੱਟਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਜਿਹੜਾ ਰੈਡੀ ਹੋਇਆ ਜੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਜੀ, ਹੁਣ ਵੀ ਕਹਿ ਰਹੀ ਹਾਂ, ਫਸਟ ਟਾਈਮ ਡਰਾਈ ਕਲੀਨਿੰਗ, ਦੂਸਰੀ ਟਾਈਮ ਤੁਸੀਂ ਆਪਣੇ ਘਰੇ ਵਾਸ਼ ਕਰ ਸਕਦੇ ਹੋ। ਔਰ ਇਹਨੂੰ ਜਦੋਂ ਪ੍ਰੈਸ ਕਰਨਾ ਤੇ ਕੋਸ਼ਿਸ਼ ਕਰਿਓ ਕਿ ਉਲਟੀ ਸਾਈਡ ਤੋਂ ਪ੍ਰੈਸ ਕਰੋਗੇ, ਓਨੀ ਜ਼ਿਆਦਾ ਇਹਨਾਂ ਦੀ ਜਿਹੜੀ, ਜਿਵੇਂ ਆਪਾਂ ਕਹਿੰਦੇ ਹਾਂ ਕਿ ਲੌਂਗ ਲਾਈਫ ਇਹ ਸੂਟ ਜਿਹੜੇ ਨੇ ਤੁਹਾਡੇ ਚੱਲਣਗੇ। ਤੁਸੀਂ ਦੇਖ ਸਕਦੇ ਹੋ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਕੰਬੀਨੇਸ਼ਨ ਕੀਤਾ ਲਾਈਟ ਔਰ ਡਾਰਕ ਦਾ। ਰੈੱਡ ਜਿਵੇਂ ਤੁਸੀਂ ਦੇਖ ਸਕਦੇ ਹੋ, ਰੈੱਡ ਮਹਿਰੂਨ ਜਿਹਾ ਵਿੱਚ ਆਪਾਂ ਨੇ ਜਿਹੜਾ ਪ੍ਰਿੰਟ ਲਗਾਇਆ ਹੋਇਆ ਔਰ ਸਕਿਨ ਕਲਰ ਦਾ ਆਪਾਂ ਜਿਹੜਾ ਸੂਟ ਹੈ ਜਿਹੜਾ ਬੇਸ ਰੱਖਿਆ ਹੋਇਆ ਜੀ। ਤੇ ਟੈਬੀ ਦੇ ਦੁਪੱਟੇ ਲੱਗੇ ਹੋਏ ਨੇ ਜੀ ਨਾਲ ਇਹਨਾਂ ਦੇ। ਨੈਚੁਰਲ ਕਰੇਪ ਦਾ ਜਿਹੜਾ ਪੂਰਾ ਸੂਟ ਰਹੇਗਾ। ਅਗਰ ਤੁਹਾਨੂੰ ਕੋਈ ਆਪਣਾ ਫੈਬਰਿਕ ਪਸੰਦ ਹੈ, ਹੁਣ ਜਿਵੇਂ ਅੱਗੇ ਗਰਮੀ ਹੈ ਜੀ, ਤੁਸੀਂ ਗਰਮੀ ਲਈ ਕਾਟਨ ਬੇਸ ਤੇ ਵੀ ਕਰਵਾ ਸਕਦੇ ਹੋ। ਜਿਹੜਾ ਫੈਬਰਿਕ ਤੁਸੀਂ ਲਾਈਕ ਕਰਦੇ ਹੋ ਸਾਨੂੰ ਦੱਸ ਸਕਦੇ ਹੋ, ਆਪਾਂ ਤੁਹਾਨੂੰ ਸੇਮ ਉਸੇ ਫੈਬਰਿਕ ਤੇ ਹੀ ਜਿਹੜਾ ਪੇਂਟ ਨੇ ਉਹ ਕਰਕੇ ਦਵਾਂਗੇ ਜੀ, ਬਲੌਕ ਪ੍ਰਿੰਟ ਬਣਾ ਕੇ ਦਵਾਂਗੇ। ਕਲਰ ਬਹੁਤ ਹੀ ਜ਼ਿਆਦਾ ਪਿਆਰੇ ਨੇ ਜੀ, ਬੜੇ ਜ਼ਿਆਦਾ ਸੂਟ ਸਾਡੇ ਰੈਡੀ ਹੋ ਰਹੇ ਨੇ। ਬੜੀ ਖੁਸ਼ੀ ਹੁੰਦੀ ਜਦੋਂ ਕੋਈ ਚੀਜ਼ ਦੁਬਾਰਾ ਰਿਪੀਟ ਹੁੰਦੀ ਹੈ। ਤੁਹਾਨੂੰ ਦਿਖਾ ਦਿੱਤੇ ਕਿ ਬਲੈਕ ਦੇਖਿਆ ਤੁਸੀਂ, ਕਾਫੀ ਜ਼ਿਆਦਾ ਬਲੈਕ ਪੀਸ ਹੀ ਨੇ ਜੀ ਆਪਣੇ ਕੋਲ ਜ਼ਿਆਦਾ ਬਣੇ ਹੋਏ। ਤੇ ਇਹ ਦੇਖੋ ਸਕਿਨ ਦੇ ਵਿੱਚ ਵੀ ਜਿੰਨੇ ਬਲੈਕ ਤੇ ਬਣੇ ਆ ਓਨੇ ਹੀ ਸਕਿਨ ਦੇ ਵਿੱਚ ਬਣੇ ਆ ਜੀ, ਤੁਸੀਂ ਦੇਖ ਸਕਦੇ ਹੋ। ਇਹ ਵੀ ਸੇਮ ਪੀਸ ਰੈਡੀ ਹੋਇਆ। ਇਸ ਤੋਂ ਇਲਾਵਾ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਹੈ ਜੀ, ਤੁਸੀਂ ਕਰਵਾ ਸਕਦੇ ਹੋ। ਤੁਸੀਂ ਕੋਈ ਹੈਂਡ ਵਰਕ ਦਾ ਪੀਸ ਰੈਡੀ ਕਰਵਾਉਣਾ ਚਾਹੁੰਦੇ ਹੋ, ਹੈਂਡ ਵਰਕ ਦਾ ਵੀ ਕਰਵਾ ਸਕਦੇ ਹੋ। ਸਾਡੇ ਕੋਲ ਪ੍ਰਿੰਟ ਸੂਟ ਵੀ ਅਵੇਲੇਬਲ ਹੁੰਦੇ ਨੇ ਜੀ, ਹੈਂਡ ਵਰਕ ਦੇ ਪੀਸ ਵੀ, ਥ੍ਰੈਡ ਵਰਕ, ਆਰੀ ਵਰਕ, ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਕਲਰ ਚੈੱਕ ਕਰ ਸਕਦੇ ਹੋ। ਤੁਸੀਂ ਇੱਥੋਂ ਅੰਦਾਜ਼ਾ ਲਗਾ ਲਓ ਵੀ ਇੰਨੇ ਸੂਟ ਆਪਾਂ ਦੁਬਾਰਾ ਜਿਹੜੇ ਰੈਡੀ ਕਰਵਾਏ ਨੇ ਤਾਂ ਇਹਨਾਂ ਦੀ ਕਿੰਨੀ ਜ਼ਿਆਦਾ ਡਿਮਾਂਡ ਹੋਣੀ ਹੈ, ਕਿਉਂਕਿ ਜਿਹੜੇ ਕਲਰ ਨੇ, ਡਿਜ਼ਾਈਨ ਨੇ, ਬੜੇ ਹੀ ਸੋਬਰ ਜਿਹੇ ਨੇ, ਬੜੇ ਹੀ ਪਿਆਰੇ ਜਿਹੇ ਨੇ ਤੇ ਇਸੇ ਕਰਕੇ ਇਹਨਾਂ ਚੀਜ਼ਾਂ ਦੀ ਜਿਹੜੀ ਡਿਮਾਂਡ ਹੁੰਦੀ ਹੈ ਜੀ। ਚਾਰ ਕਲਰ ਇਹਦੇ ਵਿੱਚ ਰੈਡੀ ਹੋਏ ਆ ਤੇ ਅੱਠ ਕਲਰ ਜਿਹੜੇ ਨੇ ਬਲੈਕ ਦੇ ਵਿੱਚ ਰੈਡੀ ਹੋਏ ਆ। ਤੇ ਇਸ ਤੋਂ ਇਲਾਵਾ ਜਿਹੜੇ ਚਲੇ ਗਏ ਉਹਨਾਂ ਦੀ ਸਾਨੂੰ ਕੋਈ ਗਿਣਤੀ ਨਹੀਂ ਹੈਗੀ ਵੀ ਕਿੰਨੇ ਕੁ ਸੂਟ ਜਿਹੜੇ ਸਾਡੇ ਨੇ ਜਿਹੜੇ ਆਫ ਕੈਮਰਾ ਚਲੇ ਗਏ ਨੇ। ਚਲੋ ਹੁਣ ਆਪਾਂ ਜਿਹੜੇ ਨਿਊ ਡਿਜ਼ਾਈਨ ਬਣਾਏ ਨੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੈ ਜੀ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਤੇ ਜਿਹੜੇ ਆਪਾਂ ਨਵੇਂ ਡਿਜ਼ਾਈਨ ਬਣਾਏ ਨੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ ਅੱਜ।
ਇਹ ਸਾਡਾ ਆਪਣਾ ਡਿਜ਼ਾਈਨ ਜਿਹੜਾ ਰੈਡੀ ਕੀਤਾ ਹੋਇਆ ਜੀ, ਇਹ ਵੀ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ। ਤੁਸੀਂ ਇੰਸਟਾਗ੍ਰਾਮ ਵਗੈਰਾ ਤੇ ਦੇਖਦੇ ਹੋਵੋਗੇ ਹਨਾ, ਤੇ ਕਾਫੀ ਜ਼ਿਆਦਾ ਡਿਮਾਂਡ ਹੈ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਇਹ ਰਹੇਗੀ ਜੀ ਸ਼ਰਟ। ਉੱਪਰ ਤੁਸੀਂ ਨੈਕ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹੜਾ ਨੈਕ ਬਣਿਆ ਹੋਇਆ ਔਰ ਇਸ ਤਰੀਕੇ ਨਾਲ ਸੈਂਟਰ ਪੈਨਲ ਦੇ ਵਿੱਚ ਫਲਾਵਰ ਬਣੇ ਹੋਏ ਨੇ ਔਰ ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਸ਼ਰਟ ਬਣਨੀ ਹੈ ਜੀ। ਤੇ ਅਗਰ ਆਪਾਂ ਗੱਲ ਕਰੀਏ ਨਿਊਲੀ ਮੈਰਿਡ ਦੀ ਹਨਾ, ਤੇ ਬਹੁਤ ਸੋਹਣਾ ਸੂਟ ਲੱਗਣਾ। ਅਗਰ ਆਪਾਂ ਗੱਲ ਕਰੀਏ ਫੰਕਸ਼ਨ ਦੀ, ਤਾਂ ਬਹੁਤ ਹੀ ਸੋਹਣੇ ਰੇਟ ਦੇ ਵਿੱਚ ਤੁਹਾਡਾ ਜਿਹੜਾ ਪਾਰਟੀ ਵੇਅਰ ਸੂਟ ਤੁਹਾਡਾ ਰੈਡੀ ਹੋਣਾ ਜੀ। ਇਸੇ ਤਰੀਕੇ ਨਾਲ ਫਰੰਟ ਰਹੇਗਾ ਔਰ ਇਸੇ ਤਰੀਕੇ ਨਾਲ ਹੀ ਇਹਦੀ ਬੈਕ ਰਹੇਗੀ। ਤੁਸੀਂ ਬੈਕ ਚੈੱਕ ਕਰ ਸਕਦੇ ਹੋ, ਬਹੁਤ ਪਿਆਰੀ ਜਿਹੜੀ ਬੈਕ ਬਣੀ ਹੋਈ ਹੈ ਔਰ ਫੋਇਲ ਪੇਂਟ ਦੇ ਵਿੱਚ ਆਪਾਂ ਜਿਹੜਾ ਕੰਮ ਕੀਤਾ ਗਿਆ ਔਰ ਇਸੇ ਤਰੀਕੇ ਨਾਲ ਹੀ ਬਾਜੂ ਰਹਿਣਗੀਆਂ ਜੀ। ਬਹੁਤ ਹੀ ਜ਼ਿਆਦਾ ਪਿਆਰਾ ਫੈਬਰਿਕ ਹੈ, ਨੈਚੁਰਲ ਕਰੇਪ ਦੇ ਉੱਪਰ ਆਪਾਂ ਨੇ ਇਹ ਸੂਟ ਜਿਹੜਾ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਔਰ ਦੁਪੱਟਾ ਇਹਦੇ ਨਾਲ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ, ਟੈਬੀ ਦਾ ਦੁਪੱਟਾ ਰੱਖਿਆ ਹੋਇਆ ਜੀ। ਜਿਹੜੇ ਦੁਪੱਟੇ ਟੈਬੀ ਦੇ ਔਰ ਨੈਚੁਰਲ ਕਰੇਪ ਦੇ ਉੱਪਰ ਬਹੁਤ ਜ਼ਿਆਦਾ ਗ੍ਰੇਸ ਆਉਂਦੀ ਹੈ ਜੀ ਪੇਂਟ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਰੈਡੀ ਹੋਏਗਾ ਔਰ ਕਲਰ ਬੜਾ ਹੀ ਪਿਆਰਾ ਜੀ, ਬਹੁਤ ਹੀ ਸੋਹਣਾ ਕਲਰ ਹੈ। ਅਗਰ ਤੁਹਾਨੂੰ ਇਹ ਕਲਰ ਪਸੰਦ ਹੈ, ਇਹ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਇੱਕ ਵਾਰੀ ਫੇਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਜਿਹੜਾ ਰੈਡੀ ਹੋਇਆ। ਬਲੌਕ ਪ੍ਰਿੰਟ ਦੇ ਉੱਪਰ ਆਪਾਂ ਨੇ ਇਹ ਵਾਲਾ ਸੂਟ ਜਿਹੜਾ ਰੈਡੀ ਕੀਤਾ। ਤੁਸੀਂ ਸ਼ਰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣੀ ਸ਼ਰਟ ਹੈ ਤੇ ਪ੍ਰੈਸ ਕਰਨ ਤੋਂ ਬਾਅਦ ਇੰਨੀ ਕੁ ਜ਼ਿਆਦਾ ਗ੍ਰੇਸ ਆਉਂਦੀ ਹੈ ਸੂਟ ਦੀ ਵੀ ਇੰਨਾ ਸੋਹਣਾ ਸ਼ਾਈਨ ਕਰਦਾ। ਔਰ ਜਿਹੜੀ ਆਪਾਂ ਨੇ ਕਰੇਪ ਲਗਾਈ, ਵਧੀਆ ਜਿਹੜੀ ਕੰਪਨੀ ਦੀ ਕਰੇਪ ਲੱਗੀ, ਤੁਸੀਂ ਦੇਖ ਸਕਦੇ ਹੋ ਸਟੈਂਪ ਲੱਗੀ ਹੋਈ ਹੈ ਜੀ ਉੱਪਰ, ਸਟੈਂਪ ਚੈੱਕ ਕਰ ਸਕਦੇ ਹੋ। ਬਿਨਾਂ ਸਟੈਂਪ ਤੋਂ ਕੋਈ ਵੀ ਤੁਹਾਨੂੰ ਫੈਬਰਿਕ ਜਿਹੜਾ ਨਹੀਂ ਮਿਲੇਗਾ। ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ, ਸਾਰਿਆਂ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਾਂ ਕਲਰ ਜਿਹੜੇ ਰੈਡੀ ਕਰਵਾਉਂਦੇ ਆ, ਕਿਉਂਕਿ ਹੁਣ ਤੱਕ ਸਾਡੇ ਨਾਲ ਜਿੰਨੇ ਵੀ ਕਸਟਮਰ ਜੁੜੇ ਨੇ, ਸਾਨੂੰ ਤਕਰੀਬਨ ਸਭ ਦੀ ਚੁਆਇਸ ਜਿਹੜੀ ਪਤਾ ਲੱਗ ਚੁੱਕੀ ਹੈ ਵੀ ਸਾਡੇ ਕਸਟਮਰ ਕਿਵੇਂ ਦੀ ਚੀਜ਼ ਜਿਹੜੀ ਲਾਈਕ ਕਰਦੇ ਨੇ। ਬਹੁਤ ਹੀ ਪਿਆਰਾ ਰਾਣੀ ਸ਼ੇਡ ਹੈ ਜੀ। ਲਓ ਜੀ, ਅਗਲਾ ਕਲਰ ਜਿਹੜਾ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ, ਬਹੁਤ ਹੀ ਪਿਆਰਾ ਕਲਰ ਔਰ ਬਹੁਤ ਹੀ ਪਿਆਰਾ ਡਿਜ਼ਾਈਨ। ਤੇ ਵੈਸੇ ਤਾਂ ਜਦੋਂ ਸੂਟ ਰੈਡੀ ਹੋ ਕੇ ਆਏ ਸੀ, ਆਪਣੀ ਕੋਸ਼ਿਸ਼ ਰਹਿੰਦੀ ਕਿ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਧੁੱਪ ਲਗਵਾ ਲਈਏ, ਪਰ ਤੁਸੀਂ ਵੀ ਇੱਕ ਵਾਰ ਵਿੱਚ ਵਿੱਚ ਦੀ ਧੁੱਪ ਜਿਹੜੀ ਲਗਵਾਉਂਦੇ ਰਹੋ, ਕਿਉਂਕਿ ਤੁਹਾਨੂੰ ਪਤਾ ਹੈ ਜੀ ਫੋਇਲ ਪੇਂਟ ਨੇ ਹਨਾ। ਲਓ, ਸ਼ਰਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣੀ ਸ਼ਰਟ ਔਰ ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਤੁਸੀਂ ਸ਼ਰਟ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ, ਉੱਪਰ ਨੈਕ ਬਣਿਆ ਹੋਇਆ ਇਸ ਤਰੀਕੇ ਨਾਲ ਔਰ ਨੀਚੇ ਦੇਖੋ, ਤੁਸੀਂ ਦੇਖ ਸਕਦੇ ਹੋ ਘੇਰੇ ਤੱਕ ਇਸੇ ਤਰੀਕੇ ਨਾਲ ਹੀ ਜਿਹੜਾ ਕੰਮ ਹੈ ਉਹ ਕੀਤਾ ਗਿਆ। ਔਰ ਸਾਈਡ ਤੇ ਰਹਿਣਗੀਆਂ ਜੀ ਆਪਣੀਆਂ ਬਾਜੂ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੀ ਜਿਹੜੀ ਬਾਜੂ ਰਹੇਗੀ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਕਲਰ ਹੈ ਔਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣਾ ਕੀਤਾ ਗਿਆ। ਔਰ ਇਸੇ ਤਰੀਕੇ ਨਾਲ ਰਹੇਗੀ ਜੀ ਆਪਣੀ ਬੈਕ।
ਲਓ ਚੈੱਕ ਕਰੋ, ਬੈਕ ਤੇ ਵੀ ਬਹੁਤ ਜ਼ਿਆਦਾ ਸੋਹਣੇ ਫਲਾਵਰ ਬਣੇ ਹੋਏ ਨੇ। ਕਲਰ ਬਹੁਤ ਹੀ ਪਿਆਰਾ ਔਰ ਕਲਰ ਨੂੰ ਧਿਆਨ ਦੇ ਵਿੱਚ ਰੱਖ ਕੇ ਜਿਹੜੇ ਆਪਾਂ ਨੇ ਕਲਰ ਉੱਪਰ ਲਗਾਏ ਹੋਏ ਨੇ, ਸਾਰਿਆਂ ਨੂੰ ਧਿਆਨ ਦੇ ਵਿੱਚ ਰੱਖ ਕੇ ਲਗਾਏ ਹੋਏ ਨੇ ਵੀ ਕਿਹੜਾ ਕਲਰ ਕੰਬੀਨੇਸ਼ਨ ਜ਼ਿਆਦਾ ਸੋਹਣਾ ਲੱਗੇਗਾ। ਇਹ ਰਹੇਗੀ ਜੀ ਬੈਕ ਔਰ ਇਹ ਰਹੇਗਾ ਜੀ ਫਰੰਟ ਔਰ ਨਾਲ ਰਹੇਗਾ ਜੀ ਆਪਣੀਆਂ ਬਾਹਾਂ ਦਾ ਕੰਮ। ਤੇ ਇਹ ਰਹੇਗੀ ਜੀ ਬਾਟਮ, ਵਾਈਨ ਸ਼ੇਡ ਦੀ ਬਾਟਮ ਰਹੇਗੀ। ਸਾਰੀ ਜਿਹੜੀ ਬਾਟਮ ਹੈ ਬਲੌਕ ਪ੍ਰਿੰਟ ਨਾਲ ਰੈਡੀ ਕੀਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਬਾਟਮ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ ਔਰ ਬਹੁਤ ਜ਼ਿਆਦਾ ਸੋਹਣੀ ਲੁੱਕ ਤੁਹਾਡੇ ਸੂਟ ਦੀ ਬਣਨੀ ਹੈ ਜੀ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਜੀ, ਟ੍ਰੈਂਡਿੰਗ ਦੇ ਵਿੱਚ ਇਹ ਵਾਲੇ ਕਲਰ ਨੇ। ਔਰ ਇਹ ਰਹੇਗਾ ਜੀ ਦੁਪੱਟਾ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਟੈਬੀ ਦੇ ਉੱਪਰ ਦੁਪੱਟਾ ਰਹੇਗਾ। ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ, ਨੈਚੁਰਲ ਕਰੇਪ ਦੇ ਉੱਪਰ ਆਪਾਂ ਨੇ ਜਿਹੜਾ ਸੂਟ ਰੈਡੀ ਕੀਤਾ, ਟੈਬੀ ਦੇ ਦੁਪੱਟੇ ਰਹਿਣਗੇ, ਬਹੁਤ ਹੀ ਪਿਆਰੇ ਡਿਜ਼ਾਈਨ ਰਹਿਣਗੇ ਜੀ। ਚੈੱਕ ਕਰੀ ਜਾਓ ਔਰ ਜਿਹੜਾ ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਕਰੀ ਜਾਓ। ਦੁਪੱਟਾ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ। ਸਾਰਾ ਜਿਹੜਾ ਦੁਪੱਟੇ ਤੁਸੀਂ ਦੇਖ ਸਕਦੇ, ਜਿਵੇਂ ਸ਼ਰਟ ਦੇ ਵਿੱਚ ਫਲਾਵਰ ਬਣੇ ਹੋਏ ਨੇ, ਜਿਵੇਂ ਬਾਟਮ ਡਿਜ਼ਾਈਨ ਕੀਤੀ ਗਈ ਹੈ, ਸੇਮ ਜਿਹੜਾ ਆਪਾਂ ਨੇ ਦੁਪੱਟੇ ਦੇ ਵਿੱਚ ਵੀ ਡਿਜ਼ਾਈਨ ਜਿਹੜਾ ਬਣਾਇਆ ਜੀ। ਦੁਪੱਟਾ ਬਹੁਤ ਹੀ ਪਿਆਰਾ ਜੀ, ਖੁੱਲਾ ਡੁੱਲਾ ਦੁਪੱਟਾ। ਸਲਵਾਰ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ, ਪੂਰਾ ਫੁੱਲ ਫੈਬਰਿਕ ਹੈ। 2.5 ਤੋਂ 2.75 ਮੀਟਰ ਦੇ ਵਿੱਚ ਰੈਡੀ ਹੋਏਗੀ ਸਲਵਾਰ ਔਰ ਪੂਰਾ ਫੁੱਲ ਫੈਬਰਿਕ ਹੈ ਜੀ ਬਾਟਮ ਦਾ। ਜਿਵੇਂ ਮਰਜ਼ੀ ਤੁਸੀਂ ਸਲਵਾਰ ਬਣਾ ਸਕਦੇ ਹੋ, ਪਲਾਜ਼ੋ ਬਣਾ ਸਕਦੇ ਹੋ, ਟਰਾਊਜ਼ਰ ਬਣਵਾ ਸਕਦੇ ਹੋ, ਜੋ ਤੁਸੀਂ ਲਾਈਕ ਕਰਦੇ ਹੋ ਉਹ ਤੁਸੀਂ ਬਣਵਾ ਸਕਦੇ ਹੋ ਜੀ। ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਲਾਈਟ ਲਵੈਂਡਰ ਔਰ ਵਾਈਨ ਸ਼ੇਡ ਦੀ ਜਿਹੜੀ ਬਾਟਮ ਹੈ ਇਹਦੇ ਨਾਲ। ਲੋ ਜੀ, ਅਗਲਾ ਕਲਰ ਚੈੱਕ ਕਰੋ, ਬੜਾ ਹੀ ਪਿਆਰਾ ਕਲਰ ਹੈ ਇਹ ਵੀ ਔਰ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ। ਕਲਰ ਹਮੇਸ਼ਾ ਆਪਾਂ ਉਹੀ ਰੈਡੀ ਕਰਵਾਉਂਦੇ ਆ ਵੀ ਜਿਹੜੇ ਕਲਰ ਟ੍ਰੈਂਡਿੰਗ ਦੇ ਵਿੱਚ ਹੈ ਜੀ। ਤੁਸੀਂ ਦੇਖਿਆ ਹੁਣ ਅੱਜ ਕੱਲ੍ਹ lavender shade, magenta shade, black ਹੋ ਗਿਆ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ। ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਸ ਤਰੀਕੇ ਨਾਲ ਉੱਪਰ ਨੈਕ ਔਰ ਨੀਚੇ ਸੈਂਟਰ ਪੈਨਲ ਤੱਕ ਜਾ ਰਿਹਾ। ਔਰ ਤੁਸੀਂ ਦੇਖੋ, ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਫਲਾਵਰ ਬਣੇ ਹੋਏ ਨੇ ਸਾਈਡਾਂ ਤੇ ਔਰ ਨੀਚੇ ਜਿਹੜਾ ਘੇਰੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸਾਫ ਸੁਥਰਾ ਜਿਹੜਾ ਕੰਮ ਹੈ। ਤੁਸੀਂ ਵਰਕ ਦੀ ਜਿਹੜੀ ਸਫਾਈ ਤੁਸੀਂ ਦੇਖ ਸਕਦੇ ਹੋ, ਸਾਡੇ ਪ੍ਰਿੰਟ ਦੀ ਬਹੁਤ ਜ਼ਿਆਦਾ ਸੋਹਣਾ ਨੀਟ ਐਂਡ ਕਲੀਨ ਜਿਹੜਾ ਪੇਂਟ ਕੀਤਾ ਗਿਆ ਜੀ। ਔਰ ਇਸੇ ਤਰੀਕੇ ਨਾਲ ਰਹੇਗੀ ਜੀ ਇਹਦੀ ਫਰੰਟ ਔਰ ਇਸੇ ਤਰੀਕੇ ਨਾਲ ਰਹੇਗਾ ਜੀ ਇਹਦੀ ਬਾਜ਼ੂ ਦੇ ਉੱਪਰ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਜਿਹੜੀ ਬਾਜ਼ੂ ਬਣੀ ਹੋਈ ਹੈ। ਔਰ ਇਸੇ ਤਰੀਕੇ ਨਾਲ ਹੀ ਰਹੇਗੀ ਜੀ ਆਪਣੀ ਬੈਕ, ਬਹੁਤ ਹੀ ਜ਼ਿਆਦਾ ਸੋਹਣੀ ਬੈਕ ਬਣੀ ਹੋਈ ਹੈ। ਚੈੱਕ ਕਰ ਸਕਦੇ ਹੋ ਤੁਸੀਂ, ਬੈਕ ਤੇ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਗਿਆ ਔਰ ਬਹੁਤ ਹੀ ਜ਼ਿਆਦਾ ਪਿਆਰੇ ਕਲਰ ਨੇ ਜੀ। ਕਲਰ ਜਿਹੜਾ ਕੰਬੀਨੇਸ਼ਨ ਕਲਰ ਦਾ ਲਗਾਇਆ ਗਿਆ ਵਿੱਚ, ਉਹ ਵੀ ਬਹੁਤ ਜ਼ਿਆਦਾ ਸੋਹਣਾ ਲਗਾਇਆ ਗਿਆ। ਤੇ ਹਲਕਾ ਫੁਲਕਾ ਵੀਡੀਓ ਦੇ ਵਿੱਚ ਕਲਰ ਤੁਹਾਨੂੰ ਪਤਾ ਹੀ ਚੇਂਜ ਹੋ ਜਾਂਦਾ ਜੀ, ਥੋੜਾ ਬਹੁਤਾ ਕਲਰ ਦਾ ਫਰਕ ਰਹਿ ਜਾਂਦਾ ਕਈ ਵਾਰ ਕਈ ਵੀਡੀਓ ਦੇ ਵਿੱਚ, ਹਨਾ। ਤੇ ਬਾਕੀ ਜਿਹੜੇ ਕਲਰ ਦਿਖ ਰਹੇ ਨੇ ਜੀ ਵੀਡੀਓ ਦੇ ਵਿੱਚ, ਉਹਦੇ ਨਾਲੋਂ ਕਿਤੇ ਜ਼ਿਆਦਾ ਸੋਹਣੇ ਕਲਰ ਤੁਸੀਂ ਜਦੋਂ ਤੁਸੀਂ ਸੂਟ ਮੰਗਵਾਓਗੇ ਓਰੀਜਨਲ ਦੇ ਵਿੱਚ ਤੁਹਾਨੂੰ ਕਲਰ ਦੇਖਣ ਨੂੰ ਮਿਲਣਗੇ। ਸਲਵਾਰ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਸਲਵਾਰ ਬਣੀ ਹੋਈ ਹੈ ਜਿਹਦੇ ਨਾਲ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਪ੍ਰਿੰਟ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਲੱਗ ਹੀ ਨਹੀਂ ਰਿਹਾ ਕਿ ਆਪਾਂ ਨੇ ਪ੍ਰਿੰਟ ਕੀਤਾ ਹੈ, ਲੱਗਦਾ ਕਿ ਜਿਵੇਂ ਆਲਰੇਡੀ ਜਿਹੜੀ ਸਲਵਾਰ ਹੈ ਉਹ ਪ੍ਰਿੰਟਿੰਗ ਹੁੰਦੀ ਹੈ। ਤੇ ਬਹੁਤ ਹੀ ਪਿਆਰਾ ਸਲਵਾਰ ਦਾ ਕਲਰ ਹੈ ਜੀ। ਚੈੱਕ ਕਰੋ, ਡਿਜ਼ਾਈਨ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ। ਔਰ ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਚਨੌਨ ਦਾ ਦੁਪੱਟਾ ਰੱਖਿਆ ਹੋਇਆ ਜਿਹਦੇ ਨਾਲ ਆਪਾਂ ਨੇ।
ਦੁਪੱਟੇ ਵੀ ਪੂਰੇ ਖੁੱਲੇ ਡੁੱਲੇ ਨੇ ਜੀ। ਸਲਵਾਰ ਦੇ ਫੈਬਰਿਕ, ਜਿਹੜਾ ਸਲਵਾਰ ਦਾ ਫੈਬਰਿਕ ਉਹ ਵੀ ਪੂਰਾ ਖੁੱਲਾ ਡੁੱਲਾ ਜੀ। ਤੁਹਾਡੀ ਆਰਾਮ ਨਾਲ ਸਲਵਾਰ ਬਣੇਗੀ, ਟਰਾਊਜ਼ਰ ਬਣੇਗਾ, ਪਲਾਜ਼ੋ ਬਣੇਗਾ, ਜੋ ਤੁਸੀਂ ਲਾਈਕ ਕਰਦੇ ਹੋ ਤੁਸੀਂ ਬਣਵਾ ਸਕਦੇ ਹੋ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ ਔਰ ਬਹੁਤ ਹੀ ਜ਼ਿਆਦਾ ਖੁੱਲਾ ਡੁੱਲਾ ਦੁਪੱਟਾ ਹੈ ਜੀ। ਬਹੁਤ ਹੀ ਪਿਆਰੇ ਬਲੌਕ ਪ੍ਰਿੰਟ ਦੇ ਸੂਟ ਨੇ ਜੀ। ਹੁਣ ਤੱਕ ਦੇ ਸਾਡੇ ਬੁਟੀਕ ਦੇ ਸਭ ਤੋਂ ਜ਼ਿਆਦਾ ਸੇਲ ਹੋਣ ਵਾਲੇ ਸੂਟ ਨੇ ਜੀ ਇਹ ਵਾਲੇ। ਔਰ ਕਾਫੀ ਤੁਸੀਂ ਦੇਖਿਆ ਹੋਣਾ ਇੰਸਟਾਗ੍ਰਾਮ ਵਗੈਰਾ ਤੇ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ ਬਲੌਕ ਪ੍ਰਿੰਟ। ਤੁਸੀਂ ਕਾਟਨ ਬੇਸ ਤੇ ਵੀ ਕਰਵਾਉਣਾ ਚਾਹੁੰਦੇ, ਤੁਸੀਂ ਕਰਵਾ ਸਕਦੇ ਹੋ। ਆਪਣਾ ਕੋਈ ਡਿਜ਼ਾਈਨ ਤੁਹਾਨੂੰ ਪਸੰਦ ਹੈ, ਤੁਸੀਂ ਸਾਨੂੰ ਡਿਜ਼ਾਈਨ ਸੈਂਡ ਕਰ ਸਕਦੇ ਹੋ। ਕਿਸ ਫੈਬਰਿਕ ਤੇ ਕਰਵਾਉਣਾ ਚਾਹੁੰਦੇ, ਤੁਸੀਂ ਸਾਨੂੰ ਦੱਸ ਸਕਦੇ ਹੋ। ਤੇ ਹੁਣ ਤੱਕ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਏ ਨੇ, ਨੈਚੁਰਲ ਕਰੇਪ ਦੇ ਉੱਪਰ ਦਿਖਾਏ ਨੇ, ਟੈਬੀ ਦੇ ਦੁਪੱਟੇ ਨਾਲ ਦਿਖਾਏ ਨੇ। ਇਹ ਵਾਲਾ ਜਿਹੜਾ ਦੁਪੱਟਾ ਦਿਖਾਇਆ ਤੁਹਾਨੂੰ, ਇਹ ਆਪਾਂ ਨੇ ਚਨੌਨ ਦਾ ਦੁਪੱਟਾ ਲਗਾਇਆ ਹੋਇਆ ਜੀ ਇਹਦੇ ਨਾਲ। ਕੁਝ ਕਸਟਮਰਾਂ ਦੀ ਡਿਮਾਂਡ ਹੁੰਦੀ ਹੈ ਵੀ ਸਾਨੂੰ ਚਨੌਨ ਦਾ ਦੁਪੱਟਾ ਅਸੀਂ ਲਾਈਕ ਕਰਦੇ ਹਾਂ, ਫਿਰ ਡਿਮਾਂਡ ਦੇ ਅਕੋਰਡਿੰਗ ਆਪਾਂ ਜਿਹੜੀ ਚੀਜ਼ ਰੈਡੀ ਕਰਦੇ ਹਾਂ ਜੀ। ਤੇ ਤੁਸੀਂ ਪਿਛਲੀ ਵੀਡੀਓ ਵਿੱਚ ਦੇਖਿਆ ਜਿਵੇਂ ਇਹ ਵੀ ਸਾਡਾ ਸੂਟ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਤੇ ਇਹ ਵੀ ਅੱਜ ਜਾ ਰਿਹਾ ਸੀ, ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰ ਦਈਏ। ਇਹ ਵੀ ਕਾਫੀ ਪੀਸ ਜਿਹੜੇ ਨੇ ਬਣਵਾਏ ਨੇ ਜੀ ਆਪਾਂ ਨੇ। ਤੁਸੀਂ ਚੈੱਕ ਕਰ ਸਕਦੇ ਹੋ ਡਿਜ਼ਾਈਨ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਤੁਹਾਨੂੰ ਉੱਪਰ ਪਿਕ ਲੱਗੀ ਸ਼ੋ ਹੋ ਜਾਏਗੀ ਤੁਹਾਨੂੰ ਥੰਬਨੇਲ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਸੈਂਟਰ ਪੈਨਲ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ। ਤੇ ਬਾਕੀ ਇਹ ਤੁਸੀਂ ਦੇਖ ਸਕਦੇ ਹੋ ਬਾਟਮ ਦੇ ਉੱਪਰ, ਬਾਜ਼ੂ ਦੇ ਉੱਪਰ, ਔਰ ਇਸੇ ਤਰੀਕੇ ਨਾਲ ਹੀ ਇਹਦੀ ਬੈਕ ਰਹੇਗੀ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਤੁਹਾਡੇ ਰੈਡੀ ਹੋਣਗੇ। ਤੁਸੀਂ ਆਰਾਮ ਨਾਲ ਈਜ਼ੀਲੀ ਇਹਨਾਂ ਨੂੰ ਪਾਰਟੀ ਵੇਅਰ ਕਰ ਸਕਦੇ ਹੋ, ਛੋਟੇ-ਮੋਟੇ ਫੰਕਸ਼ਨ ਤੇ ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ। ਫੋਇਲ ਪੇਂਟ ਦੀ ਮੈਂ ਗੱਲ ਕਰਾਂ, ਬਹੁਤ ਹੀ ਜ਼ਿਆਦਾ ਸੋਹਣਾ ਨੀਟ ਐਂਡ ਕਲੀਨ ਜਿਹੜਾ ਵਰਕ ਕੀਤਾ ਗਿਆ, ਉੱਪਰ ਪੇਂਟ ਕੀਤਾ ਗਿਆ, ਬਹੁਤ ਹੀ ਪਿਆਰਾ ਕੀਤਾ ਗਿਆ ਜੀ। ਬਲੈਕ ਕਲਰ ਹੋ ਗਿਆ, ਲਵੈਂਡਰ ਕਲਰ ਹੋ ਗਿਆ, ਸਕਿਨ ਕਲਰ ਹੋ ਗਿਆ, ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ, ਕਾਫੀ ਜ਼ਿਆਦਾ ਡਿਮਾਂਡ ਹੈ ਇਹਨਾਂ ਸੂਟਾਂ ਦੀ ਸਾਡੇ ਕੋਲ ਤਾਂ। ਜੋ ਤੇ ਇਹਦੇ ਨਾਲ ਵੀ ਆਪਾਂ ਨੇ ਟੈਬੀ ਦਾ ਦੁਪੱਟਾ ਰੱਖਿਆ ਹੋਇਆ ਜੀ। ਅਗਰ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਸੂਟ ਪਸੰਦ ਆਉਂਦਾ ਤੇ ਕੁਝ ਕੁ ਸੂਟਾਂ ਨੂੰ ਆਪਾਂ ਤੁਹਾਨੂੰ 1 ਵੀਕ ਦਾ ਟਾਈਮ ਦੇ ਰਹੇ ਹਾਂ ਜੀ ਕਿ 1 ਵੀਕ ਦੇ ਵਿੱਚ ਰੈਡੀ ਹੋ ਰਹੇ ਨੇ ਇਹ ਵਾਲੇ ਸੂਟ। ਤੁਸੀਂ ਦੇਖ ਸਕਦੇ ਹੋ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਪਿਆਰਾ ਜਿਹੜਾ ਕੰਮ ਕੀਤਾ ਗਿਆ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਜਿਹੜਾ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲੋ ਜੀ, ਇਹ ਸੀ ਸਾਡੀ ਅੱਜ ਦੀ ਕਲੈਕਸ਼ਨ। ਹੋਪ ਕਿ ਤੁਹਾਨੂੰ ਸਾਡੀ ਬਲੌਕ ਪ੍ਰਿੰਟ ਦੀ ਜਿਹੜੀ ਕਲੈਕਸ਼ਨ ਹੈ ਵਧੀਆ ਲੱਗੀ ਹੋਣੀ। ਤੇ ਅੱਜ ਬੜੀ ਖੁਸ਼ੀ ਹੈ ਜੀ ਸਾਨੂੰ ਕਿ ਸਾਡੇ ਬਲੌਕ ਪ੍ਰਿੰਟ ਕਾਫੀ ਜ਼ਿਆਦਾ ਪਸੰਦ ਕੀਤੇ ਜਾ ਰਹੇ ਨੇ, ਸਾਡਾ ਕੰਮ ਕਸਟਮਰ ਨੂੰ ਕਾਫੀ ਜ਼ਿਆਦਾ ਪਸੰਦ ਆ ਰਿਹਾ ਤੇ ਜਿਹੜਾ ਅਸੀਂ ਦੁਬਾਰਾ ਰਿਪੀਟ ਦੇ ਵਾਲੇ ਸੂਟ ਜਿਹੜੇ ਨੇ ਰੈਡੀ ਕਰਵਾ ਰਹੇ ਹਾਂ। ਤੁਹਾਨੂੰ ਵੀ ਕੋਈ ਆਪਣਾ ਪਰਸਨਲ ਕੋਈ ਪਸੰਦ ਹੈ ਡਿਜ਼ਾਈਨ, ਤੁਸੀਂ ਸਾਨੂੰ ਸੈਂਡ ਕਰ ਸਕਦੇ, ਚਾਹੇ ਉਹ ਹੈਂਡ ਵਰਕ ਹੈ, ਚਾਹੇ ਉਹ ਆਰੀ ਵਰਕ ਹੈ, ਥ੍ਰੈਡ ਵਰਕ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਤੁਸੀਂ ਲਾਈਕ ਕਰਦੇ ਹੋ, ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ। ਆਪਾਂ ਤੁਹਾਨੂੰ ਸੇਮ ਉਹੀ ਡਿਜ਼ਾਈਨ ਜਿਹੜਾ ਬਣਾ ਕੇ ਦੇਵਾਂਗੇ। ਜਿਵੇਂ ਅੱਗੇ ਗਰਮੀ ਆ ਰਹੀ, ਗਰਮੀ 'ਚ ਕਾਫੀ ਜ਼ਿਆਦਾ ਆਪਾਂ ਕਾਟਨ ਦੇ ਪੀਸ ਜਿਹੜੇ ਨੇ ਉਹ ਰੈਡੀ ਕਰਵਾ ਰਹੇ ਹਾਂ। ਤੇ ਸਾਨੂੰ ਬੜੀ ਖੁਸ਼ੀ ਹੁੰਦੀ ਜਦੋਂ ਸਾਡਾ ਕੀਤਾ ਹੋਇਆ ਕੰਮ ਸਾਡੇ ਕਸਟਮਰ ਨੂੰ ਪਸੰਦ ਆਉਂਦਾ। ਤੇ ਸਾਡੀ ਵੀ ਕੋਸ਼ਿਸ਼ ਇਹੀ ਰਹਿੰਦੀ ਕਿ ਆਪਾਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰ ਸਕੀਏ, ਤੁਹਾਡੇ ਵਾਸਤੇ ਨਵੇਂ-ਨਵੇਂ ਸੂਟ ਜਿਹੜੇ ਨੇ ਰੈਡੀ ਕਰਵਾ ਕੇ ਲੈ ਕੇ ਆਈਏ। ਤੇ ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।